ਇੱਥੇ ਸਾਗ ਦੇ ਨਾਲ ਮੱਕੀ ਦੀ ਰੋਟੀ ਖਾਂਦੇ ਪਏ ਸੀ ਤੇ ਇੱਥੇ ਮੈਨੂੰ ਬੜੀ ਰੂਹ ਦੀਆਂ ਖੁਰਾਕਾਂ ਮਿਲੀਆਂ। ਤੇ ਨਿਊਜ਼ੀਲੈਂਡ ਕਿਹੜਾ?
Auckland, New Zealand, Auckland.
ਆਕਲੈਂਡ। Okay. ਕਲਕੱਟ ਦਾ ਇੱਕ ਸਾਡਾ ਭਰਾ ਵੀ ਹੈਗਾ ਉੱਥੇ, ਉਹਨੂੰ ਕਹਿੰਦੇ ਆ ਕੀਵੀ ਕਿੰਗ ਕਹਿੰਦੇ ਆ।
ਉਹ ਹਾਂ,
ਜਦੋਂ ਮਿਲੇ ਇਹਨਾਂ ਨੂੰ ਦੱਸਿਆ ਵੀ ਤੇਰਾ ਵੀਰ ਮਿਲਿਆ ਸੀ ਬਰਾਮ ਤੋਂ ਹਰਪਾਲ।
ਜ਼ਰੂਰ ਜੀ, ਡੈਫੀਨਿਟਲੀ।
ਇੱਕ ਵਾਰੀ ਇੱਕ ਗੱਲ ਹੋਰ ਕਹਿਣੀ ਵੀ ਜਦੋਂ ਤੁਸੀਂ ਕਾਲਜ ਜਾਂਦੇ ਹੁੰਦੇ ਸੀ ਨਾ, ਜਿਹੜੀ ਸ਼ੋਪ ਤੇ ਸਾਈਕਲ ਖੜਾ ਕਰਕੇ ਜਾਂਦੇ ਹੁੰਦੇ ਸੀ।
ਸਾਰਾ ਪਿਛੋਕੜ ਯਾਦ ਆ ਗਿਆ। ਉਹ ਦੇਖਿਆ ਮੈਂ ਚੁੱਲ੍ਹਾ ਜਿਹਾ ਦੇਖਿਆ ਇੱਥੇ, ਮੱਕੀ ਦੀ ਰੋਟੀ ਦੇਖੀ, ਸਰੋਂ ਦਾ ਸਾਗ ਦੇਖਿਆ ਤੇ ਸਵਾਦ ਆ ਗਿਆ। ਆਪਾਂ ਨੂੰ ਮਹਿਸੂਸ ਹੁੰਦਾ ਕਿਉਂਕਿ ਆਪਣੀ ਮੈਨੂੰ ਲੱਗਦਾ ਆਖਰੀ ਪੀੜ੍ਹੀ ਆਏ ਜਿਹੜੀ ਕਿ ਦੋਵਾਂ ਪਾਸੇ ਰਹਿ ਚੁੱਕੀ ਹੈ।
ਰਹਿ ਚੁੱਕੀ। ਪਰ ਤੁਹਾਡੇ ਦਿਲ 'ਚ ਇੱਕ ਹੋਕਾ ਤਾਂ ਆਉਂਦਾ ਨਾ ਜਦੋਂ ਬੰਦਾ ਇੱਥੋਂ ਦੁਬਾਰਾ ਪਲੇਨ ਚੜ੍ਹ ਕੇ ਉੱਥੇ ਜਾਂਦਾ ਆ।
ਮੈਂ ਦੱਸ ਕਿਤੇ ਵੀ ਉਡਾਰੀ ਮਾਰ ਲਈ ਹੈ, ਜੋ ਆਪਣਾ ਦੇਸ਼ ਹੈ ਆਪਣਾ ਦੇਸ਼ ਹੈ।
ਜੀ
ਆਪਾਂ ਸ਼ੋਅ ਕਰਾਈਦਾ, ਮਿਸ ਪੰਜਾਬਾਂ ਕਰਾਈਦਾ, ਨਿਊਜ਼ੀਲੈਂਡ ਕਰਾਇਆ ਸੀ ਦੋਨਾਂ ਮਿਲ ਕੇ ਅਸੀਂ।
ਜੀ ਜੀ ਭਾਜੀ, ਜੀ ਭਾਜੀ, ਗੁਰਾਂ ਦੀ ਮਿੱਟੀ, ਬਿਲਕੁਲ ਸਹੀ ਗੱਲ ਹੈ।
ਉਹ ਵੀ ਨਾ ਗੁਰੂਆਂ ਦੀ ਮਿੱਟੀ ਆ ਇਹ। ਅੱਜ ਮਾਛੀਵਾੜੇ ਪਹਿਲੀ ਵਾਰ ਗਿਆ ਮੈਂ ਮਾਛੀ।
ਕੀਵੀ ਕਿੰਗ ਤੁਸੀਂ ਗੋਪੀ ਬੈਂਸ ਵੀ ਕਹਿ ਸਕਦੇ ਹੈਗੇ ਆ, ਗੋਪੀ ਹਕੀਮਪੁਰ, ਉਹ ਵੀ ਇੱਥੇ ਇੰਡੀਆ ਆਏ ਹੋਏ ਸੀ, ਕੱਲ੍ਹ ਹੀ ਵਾਪਸ ਗਏ ਹੈਗੇ ਆ।
ਵਾਹਿਗੁਰੂ। ਅੱਛਾ ਜੀ, ਹਾਂਜੀ, ਅੱਛਾ ਜੀ। ਦੇਖੋ ਮੈਸੇਜ ਸਾਰਿਆਂ ਨੇ ਦੇ ਦਿੱਤੇ ਆ, ਕੁਝ ਫਨੀ ਜਿਹਾ ਹੋ ਜਾਵੇ, ਕੁਝ ਵੀ ਯਾਰ, ਕੁਝ ਸਾਂਝਾ ਕਰ ਲਓ ਕੋਈ।
ਹਾਸੇ ਮਜ਼ਾਕ ਨਾਲ।
ਸਾਂਝਾ ਤਾਂ ਫਿਰ ਪੰਜਾਬੀਆਂ ਦਾ ਇੱਕ ਪੈਗ ਹੀ ਹੁੰਦਾ ਹੈ।
ਤਕੜੀ ਹਸਤੀ ਨੇ ਵੀ, ਇਹ ਵੀ ਭਾਈ ਸਾਹਿਬ ਵੀ।
ਮੈਂ ਐਜੂਕੇਸ਼ਨ ਤੇ ਹਸਪਿਟੈਲਿਟੀ ਬਿਜ਼ਨਸ ਹੈ ਜੀ, ਮੇਰਾ ਕਾਲਜ ਹੈ ਉੱਥੇ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ।
ਤੇ ਨਹੀਂ ਨਹੀਂ ਨਹੀਂ, ਤਕੜੀਆਂ ਨਹੀਂ ਭਾਜੀ, ਮੈਨੂੰ 22 ਸਾਲ ਹੋ ਗਏ, ਮੈਂ ਸਾਲ 4 ਵਾਰੀ ਆ ਜਾਂਦਾ ਜੀ।
ਅੱਛਾ, ਬਹੁਤ ਤਕੜੀਆਂ ਤਕੜੀਆਂ ਹਸਤੀਆਂ ਨਾਲ ਮਿਲਾਪ ਹੋ ਰਿਹਾ ਮੈਨੂੰ। ਕਿਆ ਬਾਤ ਆ, ਸਿੱਖੋ ਇਧਰੋਂ ਕੁਝ।
ਤੇ ਉਧਰੋਂ ਆਉਣ ਲੱਗੇ ਦਿਲ ਘੱਟ ਘਟਦਾ, ਜਾਣ ਲੱਗੇ ਜ਼ਿਆਦਾ ਘਟਦਾ। ਭਾਜੀ ਬਾਹਰਲੇ ਮੁਲਕ ਬਹੁਤ ਵਧੀਆ ਨੇ, ਪਰ ਇੰਡੀਆ ਨੂੰ ਛੱਡੋ ਨਾ ਜੇ।
ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਭਾਜੀ ਬਹੁਤ ਵਧੀਆ ਲੱਗਾ, ਮਹਿਸੂਸ ਹੀ ਨਹੀਂ ਹੋਇਆ ਵੀ ਅਸੀਂ ਪਹਿਲੀ ਵਾਰੀ ਮਿਲੇ ਆ ਭਾਜੀ।
ਮੈਨੂੰ ਵੀ ਬਹੁਤ ਅੱਛਾ ਲੱਗਾ, ਬਹੁਤ।
Nature Resort Chohal, ਤੇ ਇੱਥੇ ਤੁਹਾਨੂੰ ਨੇਚਰ ਦੇ ਦਰਸ਼ਨ ਕਰਾਏ ਜਾਣਗੇ।
ਹਾਂ ਹਾਂਜੀ,
ਨੇਚਰ ਨੂੰ ਪਿਆਰ ਕਰਨ ਵਾਲੇ ਇੱਥੇ ਆਉਣ ਤੇ ਗੱਲਾਂ ਬਾਤਾਂ ਕਰਾਉਂਦੇ ਆ ਤੁਹਾਡੀਆਂ ਇੱਥੇ ਦੇ ਬੰਦਿਆਂ ਨਾਲ, ਜਿਹੜੇ ਬੰਦੇ ਇੱਥੇ ਆਏ ਆ ਦੇਖਣ। ਤੇ
ਉਹ ਘੁਮਾ ਕੇ ਥੱਲੇ ਲੈ ਜਾਓ।
ਮੈਂ ਕਿਹਾ ਜੀ ਥੱਲੇ ਲੈ ਜਾਂਗੇ, ਹੋਰ ਦੱਸੋ।
ਨਹੀਂ, ਇੱਧਰ ਜਗ੍ਹਾ ਨਹੀਂ ਵਧੀਆ, ਆਪਾਂ ਥੱਲੇ ਲਾ ਲੈਣੀ ਹੈ, ਜਿੱਥੇ ਜਗ੍ਹਾ ਹੋਣੀ ਇੱਥੇ ਲਵਾ ਲੈਣੀ ਹੈ।
ਗੱਲੇ ਹੀ ਕੋਈ ਨਹੀਂ, ਗੱਲੇ ਹੀ ਕੋਈ ਨਹੀਂ, ਗੱਲੇ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਸਾਰਿਆਂ ਦਾ ਵਧੀਆ ਹੋਊਗਾ। ਤੁਹਾਡਾ ਆਪਣਾ host Harpal Great Telecast channel ਦੇ ਉੱਤੋਂ ਤੇ ਲੈ ਕੇ ਆਇਆ ਤੁਹਾਡਾ ਉਹੀ ਪੁਰਾਣਾ show road show with Harpal. ਤੇ ਅੱਜ ਆਇਆ ਸੀ ਨੇਚਰ ਰਿਟਰੀਟ Chohal ਦੇ ਵਿੱਚ, ਤੇ ਇੱਥੇ ਸਾਗ ਦੇ ਨਾਲ ਮੱਕੀ ਦੀ ਰੋਟੀ ਖਾਂਦੇ ਪਏ ਸੀ ਤੇ ਇੱਥੇ ਮੈਨੂੰ ਬੜੀ ਰੂਹ ਦੀਆਂ ਖੁਰਾਕਾਂ ਮਿਲੀਆਂ। ਤੇ ਰੂਹ ਦੀ ਖੁਰਾਕ ਨੂੰ ਜਿਹੜਾ ਦਾ ਟੇਸਟ ਇਦਾਂ ਦਾ ਸੀਗਾ, ਉਹ ਵੀ ਮੈਨੂੰ ਬੰਦੇ ਮਿਲੇ ਆ ਇੱਥੇ, ਤੇ ਬੜੇ ਦੂਰੋਂ ਦੂਰੋਂ ਆਏ ਆ ਜੀ, ਉਹਨਾਂ ਨਾਲ ਕਰਦੇ ਆ ਗੱਲਾਂ ਬਾਤਾਂ। ਆ ਜਾਓ ਫਿਰ, ਤੁਰੇ ਚਲੋ। ਹੋਰ ਭਾਜੀ, ਇਹ ਨਾਮ ਇੱਥੇ ਰੱਖ, ਉੱਪਰ ਕਰ ਭਾਈ,
ਮੇਰਾ ਨਾਮ ਜੀ ਪਰਮਜੀਤ ਸਿੰਘ, ਮੈਨੂੰ ਜੀਤ ਕਹਿੰਦੇ ਨਿਊਜ਼ੀਲੈਂਡ 'ਚ, ਜੀਤ ਸਿੰਘ ਸਾਰੇ ਕਹਿੰਦੇ ਨਿਊਜ਼ੀਲੈਂਡ 'ਚ, ਓਕਲੈਂਡ, ਨਿਊਜ਼ੀਲੈਂਡ, Auckland.
ਆ ਜਾਓ। ਜੀਤ, ਜੀਤ, ਓਕੇ। ਨਿਊਜ਼ੀਲੈਂਡ ਕਿਹੜਾ? Auckland. Okay.
Main ਆਪਾਂ ਪਾਪਾਟੋਏ 'ਚ ਹੁੰਦੇ ਆ, ਪਾਪਾਟੋਏ ਪੰਜਾਬੀਆਂ ਦਾ ਗੜ੍ਹ, ਜਿੱਥੇ ਲਗਭਗ ਸਾਰੇ ਪੰਜਾਬੀ ਹੀ ਰਹਿੰਦੇ ਆ ਉੱਥੇ, ਪੰਜਾਬੀਆਂ ਦਾ ਬਿਜ਼ਨਸ ਆ।
ਸੌਰੀ, ਪਾਪਾ ਟੋਏ ਟੋਏ। ਓਕੇ, ਗੁੱਡ. ਨਿਊਜ਼ੀਲੈਂਡ ਨੇ ਨਾ?
ਨਿਊਜ਼ੀਲੈਂਡ ਚ ਆਕਲੈਂਡ।
ਅੱਛਾ, ਸੌਰੀ ਮੈਂ ਤੁਹਾਡੀ ਗੱਲ ਕੱਟਦਾ, ਇੱਕ ਸਾਡਾ ਭਰਾ ਵੀ ਹੈਗਾ ਉੱਥੇ, ਉਹਨੂੰ ਕਹਿੰਦੇ ਆ ਕੀਵੀ ਕਿੰਗ ਕਹਿੰਦੇ ਆ ਸ਼ਾਇਦ।
ਉਹ ਹਾਂਜੀ, ਆਪਣਾ ਮਿੱਤਰ ਆ ਜੀ ਉਹ, ਆਪਾਂ ਬੈਂਸ ਦੀ ਗੱਲ ਕਰਦੇ ਹਾਂ ਤੁਸੀਂ?
ਬਿਲਕੁਲ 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 ਬਿਲਕੁਲ।
ਉਹ ਤੇ ਉਹਨੂੰ ਕੌਣ ਨਹੀਂ ਜਾਣਦਾ।
ਹਾਂ, ਤੇ ਜਦੋਂ ਮਿਲੇ ਇਹਨਾਂ ਨੂੰ ਦੱਸਿਆ ਵੀ ਤੇਰਾ ਵੀਰ ਮਿਲਿਆ ਸੀ ਬਰਾਮ ਤੋਂ ਹਰਪਾਲ।
ਲੈ, ਜ਼ਰੂਰ ਜੀ, ਡੈਫੀਨਿਟਲੀ।
ਇੱਕ ਵਾਰੀ ਇੱਕ ਗੱਲ ਹੋਰ ਕਹਿਣੀ ਵੀ ਜਦੋਂ ਤੁਸੀਂ ਕਾਲਜ ਜਾਂਦੇ ਹੁੰਦੇ ਸੀ ਨਾ, ਜਿਹੜੀ ਸ਼ੌਪ ਤੇ ਸਾਈਕਲ ਖੜਾ ਕਰਕੇ ਜਾਂਦੇ ਹੁੰਦੇ ਸੀ, ਉਹ ਮਿਲਿਆ ਸੀਗਾ।
ਜ਼ਰੂਰ,
ਸਟਾਰਟਿੰਗ 'ਚ ਇਹ ਕਹਿੰਦੇ, ਇਹ ਕਲੂ ਦੇਣਾ, ਉਸ ਤੋਂ ਬਾਅਦ ਦੱਸਣਾ।
ਡੈਫੀਨਿਟਲੀ, ਜ਼ਰੂਰ ਜ਼ਰੂਰ, ਵੈਰੀ ਨਾਈਸ।
ਓਕੇ, ਤੇ ਬਹੁਤ ਖੁਸ਼ੀ ਲੱਗੀ ਸਾਡੇ ਯਾਰ ਦੇ ਕੋਲੋਂ ਆਏ ਆ ਤੁਸੀਂ। ਤੇ ਅੱਛਾ, ਇੱਥੇ ਆ ਕੇ ਕਿਹੋ ਜਿਹਾ ਲੱਗ ਰਿਹਾ, ਕਿਹੋ ਜਿਹਾ ਫੀਲ ਹੋ ਰਿਹਾ ਹੈ?
ਇੱਥੇ ਲੱਗਦਾ ਪਿਛੋਕੜ ਯਾਦ ਆ ਗਿਆ। ਉਹ ਦੇਖਿਆ ਮੈਂ ਚੁੱਲ੍ਹਾ ਜਿਹਾ ਦੇਖਿਆ ਇੱਥੇ, ਮੱਕੀ ਦੀ ਰੋਟੀ ਦੇਖੀ, ਸਰੋਂ ਦਾ ਸਾਗ ਦੇਖਿਆ ਤੇ ਸਵਾਦ ਆ ਗਿਆ। ਯਾਨੀ ਇਹ ਚੀਜ਼ਾਂ ਅਸੀਂ ਮਿਸ ਕਰਦੇ ਹਾਂ, ਇਹ ਮਿਲਦਾ ਨਹੀਂ ਉੱਥੇ। ਸ਼ਹਿਰਾਂ 'ਚ ਪਹੁੰਚੀ, ਕੰਟਰੀਆਂ ਛੱਡਤੀਆਂ, ਦੇਸ਼ ਛੱਡਤੇ, ਪਰ ਇਹ ਚੀਜ਼ਾਂ ਨਹੀਂ ਮਿਲਦੀਆਂ ਉੱਥੇ ਨਾ, ਬਹੁਤ ਔਖਾ ਆ ਇੱਥੇ ਆ ਕੇ ਲੱਗਦਾ।
ਹਾਂ, ਇਹ ਚੀਜ਼ਾਂ ਨਹੀਂ ਮਿਲਦੀਆਂ। ਕਿਤੇ ਕਿਤੇ ਨਾ ਕਿਤੇ। ਆਜੋ ਭਾਜੀ, ਅੱਗੇ ਆਜੋ, ਆਜੋ। ਇਹ ਸਾਰੇ ਭਾਜੀ ਉਹਨਾਂ ਦੇ ਨਾਲ ਇਕੱਠੇ ਹੀ ਆ ਆਪਾਂ। ਤੇ ਅੱਛਾ ਭਾਜੀ, ਕਿਤੇ ਨਾ ਕਿਤੇ ਇਦਾਂ ਲੱਗਦਾ ਆਪਾਂ ਚਲੋ ਆਪਣੀਆਂ ਲੋੜਾਂ ਮੁਤਾਬਕ ਜਾਂ ਆਪਣੇ ਪੈਸੇ ਲਈ ਆਪਾਂ ਚਲੇ ਤਾਂ ਗਏ ਆ, ਰਾਈਟ?
ਇਹ ਵੀ ਸਾਡੇ
ਉੱਥੇ ਚਲੇ ਗਏ, ਸਾਡੀਆਂ ਫੈਮਲੀਆਂ ਹੋ ਗਈਆਂ, ਬੱਚੇ ਹੋ ਗਏ ਆ, ਪਰ ਕਿਤੇ ਨਾ ਕਿਤੇ ਅਸੀਂ ਗੁੰਝਲ ਗਏ ਆ ਉਹਨਾਂ ਗੁੰਝਲਾਂ ਦੇ ਵਿੱਚ ਵੀ ਅਸੀਂ ਚਾਹੁੰਦੇ ਹੋਏ ਵੀ ਇੱਥੇ ਆ ਕੇ ਰਹਿ ਨਹੀਂ ਸਕਦੇ।
ਇਹ ਸਹੀ ਗੱਲ ਹੈ, ਇੱਕ ਮੱਕੜੀ ਦਾ ਜਾਲ ਆ ਇਹ।
ਹਾਂ ਹਾਂ ਜੀ ਭਾਜੀ,
ਅਸੀਂ ਜਿੱਦਾਂ ਨਿਕਲੇ ਸੀ ਨਾ, ਇਹ ਸੋਚ ਕੇ ਨਹੀਂ ਨਿਕਲੇ ਸੀਗੇ ਕਿ ਵੀ ਇਦਾਂ ਹੋਊਗਾ, ਪਰ ਉੱਥੇ ਹੁਣ ਵਿਆਹ ਉੱਥੇ ਹੋਇਆ, ਨਿਆਣੇ ਉੱਥੇ ਹੋਏ, ਨਿਆਣੇ ਇੱਥੇ ਆਉਂਦੇ ਆ, ਥੋੜਾ ਬਹੁਤ ਉਤਾਰ ਚੜਾਅ ਦੇਖਦੇ ਆ ਇੱਥੇ ਦਾ ਨਾ, ਥੋੜਾ ਫਰਕ ਤਾਂ ਹੈ।
ਜੀ ਭਾਜੀ, ਹਾਂ ਹਾਂ, ਫਰਕ ਤਾਂ ਹੈ,
ਬਟ ਆਪਾਂ ਨੂੰ ਮਹਿਸੂਸ ਹੁੰਦਾ ਕਿਉਂਕਿ ਆਪਣੀ ਮੈਨੂੰ ਲੱਗਦਾ ਆਖਰੀ ਪੀੜ੍ਹੀ ਆਏ ਜਿਹੜੀ ਕਿ ਦੋਵਾਂ ਪਾਸੇ ਰਹਿ ਚੁੱਕੀ ਹੈ।
ਰਹਿ ਚੁੱਕੀ, ਪਰ ਬੱਚਿਆਂ ਲਈ ਤਾਂ ਉਹੀ ਸਾਰਾ ਕੁਝ ਆ, ਜਿੱਦਾਂ ਸਾਡੇ ਲਈ ਆਇਆ ਬੱਚਿਆਂ ਲਈ ਉਹ ਕੁਛ ਹੈ ਨਾ।
ਬੱਚਾ ਸੋ ਹਾਂ, ਹਾਂਜੀ ਹਾਂਜੀ।
ਪਰ ਤੁਹਾਡੇ ਦਿਲ 'ਚ ਇੱਕ ਹੋਕਾ ਤਾਂ ਆਉਂਦਾ ਨਾ ਜਦੋਂ ਬੰਦਾ ਇੱਥੋਂ ਦੁਬਾਰਾ ਪਲੇਨ ਚੜ੍ਹ ਕੇ ਉੱਥੇ ਜਾਂਦਾ ਆ।
ਮੈਂ ਦੱਸਣਾ 1916 ਚ ਆਇਆ ਸੀ, 2016 ਚ, 2016 ਤੋਂ ਅੱਜ ਆਇਆ।
ਆ ਜਾ ਕੇ, ਹਾਂਜੀ,
ਇਹ ਮੇਰਾ ਵੀਰ ਆ ਜੀ, ਮੇਰੇ ਮਿੱਤਰ ਆ।
ਆ ਜਾਓ, ਆ ਜਾਓ, ਆਪਾਂ ਕਰਦੇ ਆ।
ਜਦ ਦਾ ਮੈਂ ਦੋਨੋਂ ਨਿਊਜ਼ੀਲੈਂਡ ਤੇ ਆ, ਜਦ ਦਾ ਮੈਂ ਨਿਊਜ਼ੀਲੈਂਡ ਪਹੁੰਚਿਆ, ਇਹ ਬੰਦਾ ਏਅਰਪੋਰਟ ਤੋਂ ਲੈ ਕੇ ਅੱਜ ਤੱਕ ਮੇਰੇ ਨਾਲ ਆ।
ਜੀ ਭਾਜੀ, Very good, very good.
ਇਹ ਬੰਦੇ ਨੇ ਵਿਆਹ ਵੀ ਮੇਰਾ ਕਰਾਇਆ ਸੀ, ਵਿਚੋਲਾ ਵੀ ਮੇਰਾ ਆ
ਅੱਛਾ ਜੀ, ਓ ਵੈਰੀ ਗੁੱਡ। ਅੱਛਾ ਅੱਛਾ, ਭਾਜੀ ਨੇ ਵਿਆਹ ਵੀ ਭਾਈ ਦਾ ਕਰਾਇਆ।
ਪੂਰਾ ਜੀ। ਯਾਨੀ ਇਹ ਬੰਦਾ ਕਿੱਥੇ ਕਹਿ ਦੇ ਕੋਈ ਕਿ ਵੀ ਇਹ ਕਰਨਾ ਹੈ, ਉੱਥੇ ਘੁੱਗੀ ਮਾਰ ਦਿੱਤੀ ਹੈ without any asking question.
ਓ very good, very good, ਕੀ ਬਾਤ। ਇੱਕ ਪਿਆਰ ਆ ਭਾਜੀ, ਟਰਸਟ ਆ, ਰਾਈਟ?
ਹਾਂਜੀ ਹਾਂਜੀ, ਨਾਲ ਅਸੀਂ ਰਹਿੰਦੇ ਰਹੇ ਹਾਂ, ਕੰਮ ਕਰਦੇ ਰਹੇ ਹਾਂ।
ਅੱਛਾ ਜੀ ਜੀ, ਹੂੰ।
ਪਹਿਲਾ ਕੰਮ ਵੀ ਇਹਨਾਂ ਨੇ ਦਵਾਇਆ ਮੈਨੂੰ, ਆਪਾਂ ਇਹਨਾਂ ਨੇ ਦਵਾਇਆ ਮੈਨੂੰ
ਅੱਛਾ, ਪਹਿਲਾ ਕੰਮ ਵੀ ਤੁਹਾਡਾ। ਅਰੇ ਕਦੋਂ ਗਏ ਸੀ ਭਾਜੀ ਫਸਟ ਟਾਈਮ, ਕਿਹੜੇ ਸੰਨ ਚ ਗਏ ਸੀਗੇ?
89 ਚ, 89 ਚ, ਜਦੋਂ ਮੈਂ ਜਵਾਨ ਹੁੰਦਾ ਸੀ।
89 ਚ। ਗੁੱਡ। ਅਸੀਂ ਉਦੋਂ ਛੋਟੇ ਛੋਟੇ ਸੀਗੇ ਜੀ, ਰੇੜਦੇ, ਅਸੀਂ ਉਦੋਂ ਰੇੜਦੇ ਸੀਗੇ। ਅੱਛਾ ਭਾਜੀ, ਸਾਡੇ ਦਰਸ਼ਕਾਂ ਲਈ ਇੱਕ ਕੁਛ ਵੀ ਕੋਈ ਮੈਸੇਜ ਜਾਂ ਕੁਛ ਹੱਸਣ ਹਸਾਉਣ ਵਾਲੀ ਚੀਜ਼ ਜਾਂ ਜਿਹਨੂੰ ਜੋਕ ਕਹਿ ਲਈਏ, ਚੁਟਕਲਾ ਕਹਿ ਲਈਏ, ਕੁਛ ਵੀ, ਜਾਂ ਨਿਊਜ਼ੀਲੈਂਡ 'ਚ ਕਿਹੜਾ ਤੁਹਾਨੂੰ ਇੱਧਰ ਨੂੰ ਹੋ ਗਏ, ਸਾਹਮਣੇ ਹੋ ਗਏ ਜਿਹੜਾ।
ਯਾਰ, ਮੈਨੂੰ ਵੀ ਤੁਸੀਂ ਕਹਿੰਦੇ ਕੁਝ ਕਹੋ, ਮੇਰੇ ਸੀਨੀਅਰ ਬੰਦੇ ਬੈਠੇ ਆ, ਸਿਆਣੇ ਆਪਣੇ ਬੰਦੇ ਬੈਠੇ ਆ।
ਨਹੀਂ, ਉਹਨਾਂ ਤੋਂ ਵੀ ਸੁਣ ਲੈਣਾ ਆਪਾਂ, ਉਹਨਾਂ ਤੋਂ ਵੀ ਸੁਣ ਲੈਣਾ ਭਾਜੀ।
ਬਈ ਆਪਾਂ ਕਿਤੇ ਵੀ ਉਡਾਰੀ ਮਾਰ ਲਈਏ, ਜੋ ਆਪਣਾ ਦੇਸ਼ ਹੈ ਆਪਣਾ ਦੇਸ਼ ਆ।
ਜੀ
ਭਾਵੇਂ ਆਪਾਂ ਪੈਸੇ ਪਿੱਛੇ ਕਹਿ ਲਓ ਜਾਂ ਨਵੇਂ ਫਿਊਚਰ ਪਿੱਛੇ ਚਲੇ ਜਾਂਦੇ ਆ ਬਾਹਰ, ਨਿਆਣੇ ਪਿੱਛੇ ਚਲੇ ਆਈਏ, ਤੇ ਜੋ ਆਪਣਾ ਪਿਛੋਕੜ ਹੈ ਨਾ, ਉਹ ਨਹੀਂ ਭੁੱਲਣਾ ਚਾਹੀਦਾ।
ਜੀ ਜੀ ਜੀ
ਆਪਾਂ ਉੱਥੇ ਹੈਗੇ, ਪੰਜਾਬ ਨਹੀਂ ਭੁੱਲਣਾ ਚਾਹੀਦਾ।
ਪੰਜਾਬ ਨਾ, ਪੰਜਾਬ ਭੁੱਲ ਵੀ ਨਹੀਂ ਹੁੰਦਾ, ਭੁੱਲ ਵੀ ਨਹੀਂ ਹੋਣਾ ਭਾਜੀ।
ਮੇਰਾ ਜਨਮ ਕਰਤਾਰਪੁਰ ਦਾ ਆ। ਮੈਂ ਜ਼ਿੰਦਗੀ 'ਚ ਕਦੇ ਕਰਤਾਰਪੁਰ ਗਿਆ ਨਹੀਂ, 2 ਸਾਲ ਦਾ ਸੀ ਦਿੱਲੀ ਪਹੁੰਚ ਗਿਆ, ਉਸ ਤੋਂ ਬਾਅਦ ਸਿੱਧਾ ਨਿਊਜ਼ੀਲੈਂਡ ਪਹੁੰਚ ਗਿਆ।
ਹਾਂ, ਵਾਹਿਗੁਰੂ, ਕੀ ਬਾਤ।
ਹੁਣ ਮੈਂ ਅੱਜ ਆਇਆ, ਇਹਨਾਂ ਬੰਦਿਆਂ ਨੇ ਮੈਨੂੰ ਪੰਜਾਬ ਦਿਖਾ ਰਹੇ ਨੇ, ਯਾਨੀ ਅੰਦਰ ਝੰਜੋੜ ਨੇ ਆਪਣਾ ਨੂੰ, ਮੈਂ ਕਿ ਯਾਰ ਕੀ ਮਿਸ ਕਰ ਰਿਹਾ ਮੈਂ।
ਜੀ ਜੀ, ਕੀ ਮਿਸ ਕਰ ਰਹੇ ਆਹੀ ਚੀਜ਼ਾਂ ਭਾਜੀ?
ਹਾਂ, ਇਹ ਚੀਜ਼ਾਂ ਮਿਸ ਕਰ ਰਿਹਾ ਮੈਂ ਕਿ ਦੇਖਿਆ ਨਹੀਂ ਹੈ।
ਆ ਮਾਹੌਲ ਬਣਦੇ ਨਹੀਂ ਉੱਥੇ ਮੇਰੇ ਹਿਸਾਬ ਨਾਲ।
ਆਪਾਂ ਫਿਲਮਾਂ 'ਚ ਦੇਖੀਦਾ ਆ, ਉੱਦਾਂ ਦੇਖੀਦਾ, ਆਪਾਂ ਸ਼ੋਅ ਕਰਾਈਦਾ, ਮਿਸ ਪੰਜਾਬਾਂ ਕਰਾਈਦਾ, ਨਿਊਜ਼ੀਲੈਂਡ ਕਰਾਇਆ ਸੀ ਦੋਨਾਂ ਮਿਲ ਕੇ ਅਸੀਂ।
ਜੀ ਜੀ ਭਾਜੀ, ਜੀ ਭਾਜੀ।
ਉਹ ਤੋਂ ਅਸੀਂ ਪੰਘੂੜੇ ਭੰਗਾੜੇ ਸਭ ਰੱਖੇ ਉੱਥੇ, ਮੂਹਰੇ ਰੱਖੇ, ਸਭ ਕੁਝ ਰੱਖਿਆ।
ਹਾਂ, ਪਰ ਆਰਟੀਫੀਸ਼ੀਅਲ ਸੀ ਸਾਰਾ ਕੁਝ,
ਦੇਖੋ ਕੀ ਹੁੰਦਾ ਕੀ ਹੈ ਨਾ, ਇਹ ਉਹ ਆਰਟੀਫੀਸ਼ੀਅਲ ਸੀਗਾ।
ਪੰਜਾਬ ਕਲਚਰ ਨੂੰ ਮਿਸ ਕਰਦੇ ਆ।
ਹਾਂ, ਪੰਜਾਬ ਨੂੰ ਮਿਸ ਕਰ ਰਹੇ ਆ।
ਆਰਟੀਫੀਸ਼ੀਅਲ ਸੀਗਾ ਜੀ।
ਠੀਕ ਹੈ, ਦੁਨੀਆ ਹੈ ਉੱਥੇ, ਪੈਸਾ ਹੈ ਉੱਥੇ, ਸਭ ਕੁਝ ਹੈ, ਪਰ ਜੋ ਚੀਜ਼ ਇੱਥੇ ਹੈ ਨਾ, ਇਹ ਸਾਲਾ ਮਿੱਟੀ ਕੁਝ ਹੋਰ ਹੈ।
ਇਹ ਹਾਂ, ਮਿੱਟੀ ਕੁਛ। ਅੱਛਾ, ਜਦੋਂ ਗੁਰੂ ਦੀ ਮਿੱਟੀ, ਬਿਲਕੁਲ ਸਹੀ ਗੱਲ ਹੈ।
ਗੁਰੂਆਂ ਪੀਰਾਂ ਗੁਰੂਆਂ ਦੀ ਮਿੱਟੀ ਆ ਇਹ। ਅੱਜ ਮਾਛੀਵਾੜੇ ਪਹਿਲੀ ਵਾਰ ਗਿਆ ਮੈਂ, ਮਾਛੀਵਾੜਾ ਸਾਹਿਬ ਤੋਂ ਘੁੰਮ ਕੇ ਆਇਆ, ਦੇਖ ਕੇ ਆਇਆ, ਤੇ ਯਾਨੀ ਪੁੱਛੋ ਨਾ।
ਵਾਹਿਗੁਰੂ। ਪਰ ਉਹ ਚੀਜ਼ਾਂ ਬਿਆਨ ਨਹੀਂ ਹੁੰਦੀਆਂ। ਦੇਖੋ ਸਾਡੇ ਨਾ ਬਲੱਡ ਦੇ ਵਿੱਚ ਆ, ਉੱਥੇ ਜਾ ਕੇ ਤੁਸੀਂ ਵੈਸੇ ਰੀਅਲਾਈਜ਼ ਕਰੋ ਤੁਹਾਡੇ ਰੋਂਗਟੇ ਖੜੇ ਹੋ ਜਾਣੇ।
ਹਾਂ, ਬਿਆਨ ਨਹੀਂ ਹੁੰਦੀਆਂ। ਹਾਂ, ਰੋਂਦ ਖੜੇ ਹੁੰਦੇ ਆ। ਉਹ ਜੋ ਅਸੀਂ ਪਾਰ ਰਹੇ ਸੀ, ਦਰਿਆ ਪਾਰ ਕਰ ਰਹੇ ਸੀ, ਅਸੀਂ ਗੱਲਾਂ ਕਰਦੇ ਸੀ। ਮੈਂ ਕਿਹਾ ਯਾਰ ਉਹੀ ਮਾਛਾ ਦਰਿਆ ਨਾ, ਉਹ ਸਾਹਮਣੇ ਜੰਗਲ ਆਇਆ ਜਦੋਂ, ਮੈਂ ਕਿਹਾ ਯਾਰ ਇਹ ਉਹੀ ਆ।
ਜੀ ਜੀ ਭਾਜੀ,
ਤੇ ਅਸੀਂ ਗੱਲਾਂ ਕਰਦੇ ਕਰਦੇ ਗਏ ਤੇ ਉੱਥੇ ਪਹੁੰਚ ਗਏ ਪਿੱਛੋਂ ਗੁਰੂ ਗੋਬਿੰਦ ਸਿੰਘ ਟਾਈਮ ਤੇ ਕਿ ਵੀ ਮਾਤਾ ਗੁਜਰੀ ਨੇ ਕਿੱਦਾਂ ਕੀਤਾ ਹੋਏਗਾ।
ਕੀ ਬਾਤ ਹੈ, ਕੀ ਬਾਤ।
ਆਪਾਂ ਇੰਨੀ ਠੰਡ ਲੱਗੀ, ਮਫਲਰ ਲਿਆ ਮੈਂ, ਤੇ ਉੱਤੋਂ ਟੋਪੀ ਪਾਈ ਆ। ਮੈਂ ਕਿਹਾ ਯਾਰ ਇਹ ਕੀ ਹਾਲ, ਉਹ ਕਿੱਦਾਂ ਗਏ ਹੋਣੇ ਆ। ਇਹ ਸੋਚ ਕਿਸੇ ਕਿਸੇ ਕੋਲ ਹੈਗੀ ਹੈ, ਬਟ ਇੱਥੋਂ ਹੁੰਦਾ।
ਚਲੋ ਭਾਜੀ, ਹੁੰਦਾ ਹੁੰਦਾ। ਦੇਖੋ ਬਹੁਤ ਵਧੀਆ ਲੱਗਾ ਭਾਜੀ।
ਹਾਂ ਹਾਂ,
ਪਰ ਅੱਜ ਕੱਲ ਨਾ ਚਲੋ ਮੈਂ ਜਿਹਦੇ ਲੱਗੀ ਕਰਨਾ ਤਾਂ ਮਾਈਂਡ ਕਰ ਲਵੇ ਜਿਹਨੇ ਕਰਨਾ ਨਾ, ਬਟ ਮੈਂ ਇਦਾਂ ਦੇ ਲੋਕੀ ਵੀ ਦੇਖੇ ਆ। ਕੁਝ ਥੋੜੇ ਦੋ ਚਾਰ ਵਾਰੀ ਆਊਟ ਆਫ ਇੰਡੀਆ ਜਾਣ ਦਾ ਮੌਕਾ ਮਿਲਿਆ, ਸਬੱਬ ਮਿਲਿਆ। ਮੈਂ ਪਹਿਲੀ ਵਾਰੀ ਸ਼ੇਅਰ ਕਰਨ ਲੱਗਾ ਔਨ ਕੈਮਰਾ, ਤੇ ਨਾਂ ਨਹੀਂ ਲਊਂਗਾ ਕਿਹੜੇ ਮੁਲਕ ਦਾ ਸੀਗਾ। ਬੰਦੇ ਸਾਡੇ ਪੰਜਾਬੀ ਬਹੁਤ ਆ ਉੱਥੇ। ਮੈਂ ਭਾਜੀ ਤੀਆ ਐਜ਼ ਏ ਵਿਜ਼ਿਟਰ ਜਾਂਦਾ ਸੀ, ਜਿੱਦਾਂ ਮੇਰੇ ਰਿਲੇਟਿਵ ਸਪਾਂਸਰ ਤੇ ਬੰਦਾ ਗੇੜਾ ਲਗਾ ਲੈਂਦਾ ਆ। ਭਾਜੀ ਏਅਰਪੋਰਟ ਦੇ ਉੱਤੇ, ਇਮੀਗ੍ਰੇਸ਼ਨ ਦੇ ਉੱਤੇ, ਤੇ ਮੇਰੇ ਮੂਹਰੇ ਇੱਕ ਆਂਟੀ ਜੀ ਸੀਗੇ ਪੰਜਾਬਣ, ਉਹ ਨਾ ਉਹਨਾਂ ਦੀ ਇਮੀਗ੍ਰੇਸ਼ਨ ਕਰ ਦਿੱਤੀ ਉਹਨੇ ਪੰਜਾਬੀ 'ਚ ਗੱਲ ਕਰਕੇ। ਮੇਰੀ ਥੋੜੀ ਇੰਗਲਿਸ਼ ਦੀ ਪ੍ਰੋਬਲਮ ਸੀਗੀ ਹੈਗੀ ਤਾਂ ਬਈ, ਤੇ ਉਹਨੇ ਐਡਾ ਖੰਡਾ ਪਾਇਆ ਗਲ 'ਚ। ਮੈਂ ਮਨ 'ਚ ਸੋਚਿਆ ਮੇਰਾ ਸਰ ਗਿਆ ਵੀ ਪੰਜਾਬੀ 'ਚ ਗੱਲ ਹੋਣੀ ਆ, ਇੰਗਲਿਸ਼ ਮਾੜਾ ਮੋਟਾ ਹੱਥ ਪੈਰ ਮਾਰਨੇ ਪੈਂਦੇ ਆ। ਮੈਂ ਕਿਹਾ ਭਾਜੀ ਉਹਨੇ ਮੇਰੇ ਨਾਲ ਇੰਗਲਿਸ਼ ਗੱਲ ਕਰਨੀ ਸ਼ੁਰੂ ਕਰਤੀ ਇਮੀਗ੍ਰੇਸ਼ਨ ਨੇ, ਪਟੇ ਰੱਖਿਓ, ਖੰਡਾ ਪਾਇਆ। ਮੈਂ ਕਿਹਾ ਵੀ ਮੈਡਮ ਤੁਸੀਂ ਆਂਟੀ ਨਾਲ ਹੀ ਪੰਜਾਬੀ 'ਚ ਗੱਲ ਕੀਤੀ ਆ, ਵੀ ਤੁਸੀਂ ਮੇਰੇ ਨਾਲ ਵੀ ਕਰ ਲਓ। ਇਹ ਗੱਲ ਕਹੀ ਵੀ ਜੇ ਤੂੰ ਇਹ ਸਾਡੇ ਮੁਲਕ ਹੋਣਾ ਸੀ ਤਾਂ ਪੰਜਾਬੀ ਸਿੱਖ, ਇੰਗਲਿਸ਼ ਸਿੱਖ ਕੇ ਆਉਣੀ ਸੀ। ਤੇ ਮੇਰੇ ਮੂੰਹ 'ਚ ਵੀ ਛੋਟੀ ਜਿਹੀ ਨਿਕਲੀ ਬਹੁਤ ਵਧੀਆ ਗੱਲ, ਤੇ ਫਿਰ ਮੇਰੇ ਨਾਲ ਉਹਨੇ ਗੋਰੇ ਕੋਲ ਕਰ ਭੇਜ ਦਿੱਤਾ ਤੇ ਗੋਰਾ ਮੇਰੇ ਨਾਲ ਅੰਡਰਸਟੈਂਡ ਕਰ ਗਿਆ, ਪਰ ਜਿਹਨੂੰ ਪੰਜਾਬੀ ਵੀ ਨਹੀਂ ਆਉਂਦੀ ਸੀਗੀ। ਇਦਾਂ ਦੇ ਲੋਕੀ ਵੀ ਹੈਗੇ ਆ। ਪਰ ਤੁਹਾਨੂੰ ਇੰਨੇ ਸਾਲ ਹੋ ਗਏ, ਤੁਹਾਨੂੰ ਇੰਨੇ ਸਾਲ ਹੋ ਗਏ ਨਿਊਜ਼ੀਲੈਂਡ ਰਹਿੰਦੇ, ਦੂਜੇ ਮੁਲਕ 'ਚ ਰਹਿੰਦੇ, ਪਰ ਤੁਸੀਂ ਤੁਹਾਡੀਆਂ ਜੜ੍ਹਾਂ ਫਿਰ ਵੀ ਇੱਥੇ ਕਾਇਮ ਆ।
ਕੁਝ ਆਪਾਂ ਆਪਣੇ ਪਿਛੋਕੜ ਭੁੱਲ ਜਾਂਦੇ ਆ। ਜਿਵੇਂ ਹੁਣ ਇਹਨਾਂ ਦੇ ਨਿਆਣੇ, ਮੇਰੇ ਨਿਆਣੇ, ਇਹਨਾਂ ਨਿਆਣੇ ਉੱਥੇ ਜੰਮੇ ਆ, ਬਟ ਉਹ ਪੰਜਾਬੀ ਲਿਖ ਲੈਂਦੇ ਆ, ਪੜ੍ਹ ਲੈਂਦੇ ਆ, ਬੋਲਦੇ ਪੰਜਾਬੀ ਆ, ਤੇ ਹਾਂ ਹਾਂ ਬਾਣੀ ਪੜ੍ਹਦੇ ਆ, ਸਭ ਕੁਝ ਕਰਦੇ ਆ ਨਿਆਣੇ।
ਜੀ ਭਾਜੀ, ਪਰ ਇਹ ਸੰਸਕਾਰ ਹੈ ਨਾ ਤੁਹਾਡੇ ਭਾਜੀ, ਦੇਖੋ ਸੰਸਕਾਰ ਆ, ਤੁਸੀਂ ਉਹਨਾਂ ਨੂੰ ਦੱਸਦੇ ਪਏ ਆ। ਹਾਂ ਭਾਜੀ, ਦੇਖੋ ਅਸੀਂ ਠੇਠ ਆ ਭਾਜੀ, ਠੀਕ ਹੈ ਨਾ।
ਨਹੀਂ ਹੈਗੇ ਕੋਈ ਬੰਦੇ, ਕਈ ਬੰਦੇ ਹੈਗੇ ਆ। ਹਾਂ ਹਾਂ ਹਾਂ,
ਤੇ ਹੁਣ ਭਾਜੀ ਨੈਕਸਟ ਤੁਸੀਂ ਕਿਹਨੂੰ ਸਾਂਝਾ ਕਰਨਾ ਚਾਹੁੰਦੇ? ਆਓ ਜੀ, ਆ ਭਾਜੀ ਦਿਓ ਮਾਈਕ।
ਸਟਾਪ ਕਰੀ ਬਈ।
ਮੇਰਾ ਨਾਮ ਭਾਜੀ ਪੰਕਜ ਹੈ ਜੀ।
ਪੰਕਜ।
ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ, ਖਾਸ ਹੁਸ਼ਿਆਰਪੁਰ ਤੋਂ ਜੀ।
ਅੱਛਾ ਭਾਜੀ। ਅੱਛਾ ਜੀ।
ਨਿਊਜ਼ੀਲੈਂਡ ਰਹਿੰਦੇ ਆ।
ਅੱਛਾ, ਤੁਸੀਂ ਵੀ ਨਿਊਜ਼ੀਲੈਂਡ ਹੀ ਹੋ?
ਹਾਂਜੀ, ਮੈਨੂੰ ਹੋ ਗਏ ਜੀ 21-22 ਸਾਲ ਜੀ।
ਠੀਕ ਆ ਭਾਜੀ।
ਤੇ ਬਸ ਆ ਭਾਜੀ ਮੇਰੇ ਗੁਆਂਢੀ ਵੀ ਨੇ ਤੇ ਮੇਰੇ ਮਿੱਤਰ ਵੀ ਨੇ।
ਹਾਂਜੀ। ਅੱਛਾ ਭਾਜੀ, ਜਰਾ ਜ਼ਿਆਦਾ ਹੀ ਕਾਮਨ ਚ ਆ ਰਹੇ ਭਾਜੀ, ਗੱਭੇ ਰਹੋ ਤੁਸੀਂ, ਲਾਗੇ ਰਹੋ।
ਹਾਂਜੀ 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 ਹਾਂਜੀ।
ਇੱਧਰ ਤਾਂ ਵਿਆਹ ਕਰਾਇਆ ਸੀਗਾ ਇੱਧਰ?
ਹਾਂ, ਨਹੀਂ, ਇਹ ਗੁਆਂਢੀ ਵੀ ਨੇ, ਮੇਰੇ ਮਿੱਤਰ ਵੀ ਨੇ ਜੀ।
ਓ ਵੈਰੀ ਗੁੱਡ, ਵੈਰੀ ਗੁੱਡ।
ਤੇ ਅਸੀਂ ਬਹੁਤ ਇਕੱਠੇ ਸਾਰਾ ਦਿਨ ਉੱਥੇ ਰਹੀਦਾ ਜੀ, ਇੱਧਰ ਵੀ ਇਕੱਠੇ ਹੀ ਹੈ।
ਅੱਛਾ, ਇੱਕ ਗੱਲ ਮੈਂ ਹੋਰ ਸੁਣੀ ਆ ਭਾਜੀ ਹੁਣਾਂ ਤੋਂ, ਵੱਡੇ ਵੀਰ ਜੀ ਤੋਂ।
ਇਹ ਬਹੁਤ ਤਗੜੀ ਹਸਤੀ ਨੇ ਇਹ ਵੀ ਭਾਈ ਸਾਹਿਬ ਵੀ।
ਨਹੀਂ ਕਰਦਾ ਜੀ, ਮੈਂ ਐਜੂਕੇਸ਼ਨ ਤੇ ਹਸਪਿਟੈਲਿਟੀ ਬਿਜ਼ਨਸ ਹੈ ਜੀ, ਮੇਰਾ ਕਾਲਜ ਹੈ ਉੱਥੇ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ।
ਤੇ ਨਹੀਂ ਨਹੀਂ ਨਹੀਂ, ਤਕੜੀਆਂ ਨਹੀਂ, ਨਹੀਂ ਨਹੀਂ, ਤਕੜੀਆਂ ਨਹੀਂ, ਨਹੀਂ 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 ਨਹੀਂ, ਤਕੜੀਆਂ ਨਹੀਂ, ਕੋਈ ਨਹੀਂ ਭਾਜੀ, ਸਾਰੇ ਰੱਬ ਦੀ ਮਿਹਰ ਆ, ਸਾਰੇ ਵਧੀਆ ਨੇ ਜੀ।
ਅੱਛਾ, ਬਹੁਤ ਤਕੜੀਆਂ ਤਕੜੀਆਂ ਹਸਤੀਆਂ ਨਾਲ ਮਿਲਾਪ ਹੋ ਰਿਹਾ। ਮੈਨੂੰ ਨਹੀਂ ਪਤਾ ਸੀ ਵੀ ਇੰਨੇ ਇੰਨੇ ਵੱਡੇ ਬੰਦਿਆਂ ਨਾਲ ਮੇਰੀ ਗੱਲ। ਆ ਜਾਓ ਜੇ।
ਤੇ
ਠੀਕ ਆ। ਅੱਛਾ ਭਾਜੀ, ਆਪਾਂ ਫਿਰ ਉੱਥੇ ਆਉਂਦੇ ਆ।
ਹਾਂਜੀ।
ਪੰਜਾਬ ਤੇ ਬਾਹਰਲੇ ਮੁਲਕ ਜਾਣਾ ਚਾਹੀਦਾ? ਜੇ ਜਾਣਾ ਚਾਹੀਦਾ ਤਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ? ਜਾਂਦੇ ਸਾਰੇ ਹੀ ਜਾਂਦੇ ਆ, ਉਹ ਤਾਂ ਆਪਾਂ ਰੋਕ ਨਹੀਂ ਸਕਦੇ, ਮੈਂ ਖੁਦ ਗਿਆ ਆ।
ਹਾਂਜੀ, ਬਿਲਕੁਲ ਠੀਕ ਹੈ ਜੀ ਭਾਜੀ, ਹਰੇਕ ਜਗ੍ਹਾ ਦੇ ਆਪਣੇ ਪ੍ਰੋਜ਼ ਐਂਡ ਕੌਨਸ ਹੈ, ਫਾਇਦੇ ਤੇ ਨੁਕਸਾਨ ਨੇ।
ਜੀ ਜੀ ਭਾਜੀ।
ਠੀਕ ਹੈ ਜੀ, ਨੋ ਡਾਊਟ ਉੱਥੇ ਸਿਸਟਮ ਇੱਥੇ ਨਾਲੋਂ, ਇੱਥੇ ਵੀ ਬਹੁਤ ਵਧੀਆ ਹੋ ਰਹੇ ਆ, ਉੱਥੇ ਜ਼ਿਆਦਾ ਵਧੀਆ ਨੇ, ਪਰ ਇੱਥੇ ਵੀ ਬਹੁਤ ਓਪਰਚੁਨਿਟੀਜ਼ ਆ ਜੀ ਯੰਗਸਟਰਸ ਲਈ।
ਹਾਂਜੀ ਭਾਜੀ। ਹਾਂਜੀ ਭਾਜੀ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਅੱਖਾਂ ਬੰਦ ਕਰਕੇ ਇੱਕ ਦੂਜੇ ਨੂੰ ਫੋਲੋ ਕਰਕੇ ਨਾ ਜਾਓ, ਹਨਾ।
ਜੀ ਭਾਜੀ। Very good.
ਜੇ ਲੱਗਦਾ ਕਿ ਜਾਣਾ ਚਾਹੀਦਾ, ਕੋਈ ਨੁਕਸਾਨ ਨਹੀਂ ਜਾਣ 'ਚ, ਠੀਕ ਹੈ ਜੀ।
ਜਾਣਾ ਚਾਹੀਦਾ।
ਪਰ ਜੇ ਇੱਥੇ ਓਪਰਚੁਨਿਟੀ ਮਿਲਦੀ ਹੈ ਆਪਣੇ ਪੇਰੈਂਟਸ ਦੇ ਨਾਲ, ਆਪਣੇ ਕਲਚਰ ਦੇ ਨਾਲ, ਮੇਰੇ ਵੈਸੇ ਧੰਦੇ ਦੇ against, I should not say that, ਕਿਉਂਕਿ ਮੇਰਾ ਕਾਲਜ ਦਾ ਕੰਮ ਹੈ, ਤੇ ਭਾਈ ਬੱਚੇ ਨਿਆਣੇ ਨੂੰ ਪੜ੍ਹਨ ਆਉਣਾ ਜ਼ਰੂਰੀ ਹੈ, ਹੈਨਾ।
ਨਹੀਂ ਨਹੀਂ ਨਹੀਂ, ਪਰ ਨਹੀਂ, ਗੱਲ ਫਿਰ ਉਹ ਗੱਲ ਉੱਥੇ ਆਉਂਦੀ ਆ
ਪੜ੍ਹਨ ਆਓ, ਸਿੱਖਣ ਆਓ, ਨਵਾਂ ਕਲਚਰ ਸਿੱਖਣ ਆਓ, ਨਵੀਆਂ ਟੈਕਨੀਕਸ ਸਿੱਖਣ ਆਓ, ਹਨਾ, ਐਡਵਾਂਸਮੈਂਟ ਲੈਣ, ਹਾਂ, ਉਹ ਨਹੀਂ ਭੁੱਲਣਾ ਚਾਹੀਦਾ।
ਕਿ ਜੜ੍ਹਾਂ ਨਾ ਨਾ ਛੱਡੋ ਆਪਣੀਆਂ। ਮੈਂ ਤਾਂ ਮੁੱਦਾ ਤਾਂ ਮੇਨ ਇਹ ਆ।
ਭਾਜੀ ਮੈਨੂੰ 22 ਸਾਲ ਹੋ ਗਏ, ਮੈਂ ਸਾਲ 4 ਵਾਰੀ ਆ ਜਾਂਦਾ ਜੀ।
ਕਿਆ ਬਾਤ ਆ, ਸਿੱਖੋ ਇਧਰੋਂ ਕੁਛ।
ਤੇ ਉਧਰੋਂ ਆਉਣ ਲੱਗੇ ਦਿਲ ਘੱਟ ਘਟਦਾ, ਜਾਣ ਲੱਗੇ ਜ਼ਿਆਦਾ ਘਟਦਾ।
ਅੱਛਾ, ਇਹ ਕਿੰਨੇ ਸਾਲ ਦੀ ਏਜ ਚ ਚਲੇ ਗਏ ਸੀ ਉੱਥੇ?
ਭਾਜੀ ਹੁਣ ਇਹੀ ਸੀ, ਤੁਸੀਂ ਅੰਦਾਜ਼ਾ ਲਾ ਲੈਣਾ।
ਇਹ ਨਾ ਪੁੱਛੋ ਭਾਜੀ।
ਨਹੀਂ, ਉਹ ਨਹੀਂ, ਅੱਛਾ ਚਲੋ, ਉਹ ਤਾਂ ਨਹੀਂ, ਵੈਸੇ ਹੀ ਤੁਸੀਂ 24-25 ਸਾਲ ਦੇ ਸੀ ਜਦੋਂ ਉੱਥੇ ਚਲੇ ਗਏ ਸੀਗੇ, ਫਸਟ ਟਾਈਮ ਜਦੋਂ ਗਏ ਸੀਗੇ?
ਨਹੀਂ, 24-25 ਸਾਲ ਦੀ ਏਜ। ਹਾਂਜੀ, ਮੈਂ ਗਿਆ ਉਸ ਤੋਂ ਪਹਿਲਾਂ ਟਰੈਵਲ ਕੀਤਾ ਸੀ, ਲੇਕਿਨ ਨਿਊਜ਼ੀਲੈਂਡ ਜਦੋਂ ਸੈਟਲ ਹੋਇਆ 24-25 ਸਾਲ ਦੀ ਏਜ ਸੀ।
ਓਕੇ। ਇੰਡੀਆ ਚ ਕੀ ਕੀ ਮਿਸ ਕੀਤਾ, ਉੱਠਦੇ ਬਹਿੰਦੇ ਸੌਂਦੇ, ਯਾਰਾਂ ਦੋਸਤਾਂ ਨਾਲ ਗਏ ਜਾਂ ਦਿੱਲੀ?
ਇੰਡੀਆ ਭਾਜੀ ਡੇਲੀ ਮਿਸ ਕਰੀਦਾ, ਡੇਲੀ ਮਿਸ, ਅੱਜ ਕੋਈ ਸ਼ੱਕ ਦੀ ਗੱਲ ਨਹੀਂ।
Thank you.
ਦੇਖੋ, ਬਾਕੀ ਭਾਜੀ ਉਹਨੇ ਬੱਚਿਆਂ ਦੀ ਗੱਲ ਕਰਦੇ ਸੀਗੇ, ਸਾਡਾ ਬਚਪਨ ਇੱਥੇ ਬੀਤਿਆ, ਸਾਡੇ ਯਾਰ ਦੋਸਤ ਬਚਪਨ ਵਾਲੇ ਇੱਥੇ ਆ, ਉਹਨਾਂ ਦੇ ਉੱਥੇ ਨੇ, ਤੇ ਤੁਸੀਂ ਉਹਨਾਂ ਨੂੰ ਗਲਤ ਨਹੀਂ ਕਹਿ ਸਕਦੇ, ਠੀਕ ਹੈ ਨਾ ਜੀ, ਕਿਉਂਕਿ ਉਹਨਾਂ ਦਾ ਬਚਪਨ ਹੀ ਉੱਥੇ ਬੀਤਿਆ, ਉਹਨਾਂ ਦੇ ਫਰੈਂਡ ਸਰਕਲ ਉੱਥੇ ਦਾ ਹੋਆ।
ਹਾਂ ਹਾਂ, ਨਹੀਂ, ਗਲਤ ਨਹੀਂ ਕਰ ਸਕਦੇ, ਬਿਲਕੁਲ ਬਿਲਕੁਲ। ਬਚਪਨ ਹੀ ਉੱਥੇ ਗਿਆ। ਹਾਂ,
ਬਾਕੀ ਸਾਡੇ ਨਿਆਣੇ ਹੁਣ ਭਾਜੀ ਨੂੰ ਪਤਾ, ਮੇਰੀ ਛੋਟੀ ਬੇਟੀ ਸ਼ਾਇਦ ਤੁਹਾਡੇ ਨਾਲੋਂ ਮੈਨੂੰ ਵੀ ਵਧੀਆ ਪੰਜਾਬੀ ਬੋਲਦੀ ਹੋਊਗੀ।
ਤੇ ਉਹ ਤੁਹਾਡੇ ਭਾਜੀ ਦੇਖੋ, ਤੁਸੀਂ ਉਹਨਾਂ ਨੂੰ ਉੱਦਾਂ ਸਮਝਾਇਆ ਆ ਨਾ, ਸੰਸਕਾਰ ਤੁਸੀਂ ਉਦਾਂ ਦੇ ਦਿੱਤੇ ਆ।
ਹਾਂਜੀ ਹਾਂਜੀ, ਦੇਖੋ ਨਹੀਂ ਸੰਸਕਾਰ ਦਾ ਜੀ, ਅਸੀਂ ਦੇਖੋ ਇੰਗਲਿਸ਼ ਤਾਂ ਰੂਟੀਨ ਲੈਂਗੁਏਜ ਹੈ, ਉੱਥੇ ਹੀ ਲੋਕਲ ਲੈਂਗੁਏਜ ਹੈ, ਉਹ ਤਾਂ ਉਹਨੇ ਬੋਲਣੀ ਬੋਲਣੀ ਜੀ।
ਪਰ ਰੂਟੀਨ ਲੈਂਗੁਏਜ ਬਿਲਕੁਲ ਬਿਲਕੁਲ ਬੋਲਣੀ ਬੋਲਣੀ ਆ।
ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਘਰ ਸਾਡੇ ਨਾਲ ਤੁਸੀਂ ਪੰਜਾਬੀ 'ਚ ਬੋਲੋ, ਕਿਉਂਕਿ ਦਾਦਾ ਦਾਦੀ ਨੂੰ ਮਿਲਣਾ ਕਿ ਨਾਨੇ ਨਾਨੀ ਨੂੰ ਮਿਲਣਾ, ਹੋਰ ਰਿਸ਼ਤੇਦਾਰਾਂ ਨੂੰ ਵੀ ਮਿਲਣਾ, ਹੈ ਨਾ ਜੀ।
ਪੰਜਾਬੀ ਚ ਬੋਲੋ। ਸਾਰੀ ਫੈਮਿਲੀ ਉਧਰ ਹੀ ਆ?
ਨਹੀਂ, ਫੈਮਿਲੀ ਮੇਰੀ ਇੱਥੇ ਹੈ ਜੀ, ਪਰ ਉਹ ਰੈਜ਼ੀਡੈਂਟ ਨੇ, ਮੇਰੇ ਪੇਰੈਂਟਸ ਰੈਜ਼ੀਡੈਂਟ ਨੇ, ਮੇਰੇ ਸਹੁਰਾ ਨਹੀਂ ਇੱਧਰ ਹੀ ਰਹਿੰਦੇ ਜੀ ਇੰਡੀਆ ਜ਼ਿਆਦਾ।
ਓਕੇ, ਠੀਕ ਠੀਕ। ਉਹ ਇੰਡੀਆ ਰਹਿੰਦੇ ਆ।
ਹਾਂਜੀ।
ਚਲੋ, ਹੁਣ ਕੁਛ ਕੀ ਮੈਸੇਜ ਜਾਂ ਕੁਛ ਫਿਰ
ਮੈਸੇਜ ਭਾਜੀ ਬੜਾ ਸ਼ਾਰਟ ਐਂਡ ਕ੍ਰਿਸਪ ਹੈ ਕਿ ਭਾਜੀ ਬਾਹਰਲੇ ਮੁਲਕ ਬਹੁਤ ਵਧੀਆ ਨੇ, ਪਰ ਇੰਡੀਆ ਨੂੰ ਛੱਡੋ ਨਾ, ਜੇ ਓਪਰਚੁਨਿਟੀ ਇੱਥੇ ਨੇ, ਪੰਜਾਬ ਨੂੰ ਛੱਡੋ ਨਾ, ਸਭ ਤੋਂ ਵਧੀਆ ਮੁਲਕ ਹੈ, ਸਭ ਤੋਂ ਵਧੀਆ ਸਟੇਟ ਹੈ, ਬਹੁਤ ਓਪਰਚੁਨਿਟੀਜ਼ ਨੇ ਇੱਥੇ।
ਲੱਗਿਆ ਜਾ। ਪੰਜਾਬ ਪੰਜਾਬ।
ਬਾਕੀ ਐਕਸਪਲੋਰ ਕਰਨ ਲਈ ਜ਼ਰੂਰ ਬਾਹਰ ਜਾਓ, ਕੋਈ ਨੁਕਸਾਨ ਨਹੀਂ, ਪਰ roots ਦੇ ਨਾਲ ਜੁੜੇ ਰਹੋ।
ਚਲੋ, thank you, Thank you ਵੀਰ ਜੀ, ਬਹੁਤ ਵਧੀਆ।
ਠੀਕ ਹੈ ਜੀ, thank you ਜੀ।
ਤੇ ਨੈਕਸਟ ਤੁਸੀਂ ਕਿੱਧਰ ਆਉਣਾ ਚਾਹ?
ਇਹ ਦੇਖੋ ਭਾਜੀ, ਇਹੀ ਬਚਨੇ ਸਾਡੇ ਕੋਲ ਤਾਂ।
ਇਹ ਬੰਦਾ ਇੱਕ ਬੰਦਾ ਸ਼ੇਰ ਤੁਹਾਡਾ ਸ਼ੇਰ।
ਠੀਕ ਹੈ ਜੀ, ਮੇਰਾ ਰਘਵੀਰ ਸਿੰਘ ਨਾਂ ਆ।
ਰਘਵੀਰ ਸਿੰਘ।
ਹਾਂਜੀ।
ਅੱਛਾ ਜੀ।
ਮੈਂ ਤਕਰੀਬਨ ਬਚਪਨ ਤੋਂ ਹੀ ਬਾਹਰ ਆ, ਬਹੁਤ ਟਾਈਮ ਹੋ ਗਿਆ ਮੈਨੂੰ।
ਨਿਊਜ਼ੀਲੈਂਡ ਹੀ ਭਾਜੀ?
ਨਿਊਜ਼ੀਲੈਂਡ ਤਕਰੀਬਨ 30 ਸਾਲ ਤੋਂ ਉੱਤੇ ਹੋ ਗਏ ਹੈਗੇ।
ਅੱਛਾ ਜੀ।
ਹਾਂਜੀ।
ਭਾਜੀ ਤੋਂ ਵੀ ਪਹਿਲਾਂ ਦੇ ਗਏ ਹੋ ਇਹਦਾ ਮਤਲਬ।
ਹਾਂਜੀ, ਮੈਂ ਇਹਨਾਂ ਸਭ ਤੋਂ ਪਹਿਲਾਂ ਗਿਆ। ਜਿਹੜੀਆਂ ਤੁਸੀਂ ਹੁਣ ਗੱਲਾਂ ਕਰਦੇ ਸੀ, ਉਹਦੇ ਵਿੱਚ ਜਿੱਦਾਂ ਗੋਪਾ ਬੈਂਸ ਦੀ ਗੱਲ ਹੁੰਦੀ ਹੈਗੀ ਆ, ਉਹਦੇ ਨਾਲ ਜਿਹੜਾ ਹੈਗਾ ਉਹਨਾਂ ਦਾ ਕੀਵੀ ਕਿੰਗ, ਤੁਸੀਂ ਗੋਪੀ ਬੈਂਸ ਵੀ ਕਹਿ ਸਕਦੇ ਹੈਗੇ ਆ, ਗੋਪੀ ਹਕੀਮਪੁਰ, ਉਹ ਵੀ ਇੱਥੇ ਇੰਡੀਆ ਆਏ ਹੋਏ ਸੀ, ਕੱਲ੍ਹ ਹੀ ਵਾਪਸ ਗਏ ਹੈਗੇ ਆ।
ਹਾਂਜੀ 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 ਅੱਛਾ ਜੀ। ਹਾਂਜੀ। ਅੱਛਾ ਜੀ, ਅੱਛਾ ਜੀ।
ਤਾਂ ਦੂਸਰਾ ਅਗਰ ਰੀਕੈਪ ਕਰੀਏ ਕਿ ਜਿਹੜਾ ਤੁਸੀਂ ਕਹਿੰਦੇ ਕਿ ਬੱਚਿਆਂ ਦੀ ਏਅਰਪੋਰਟ ਤੇ ਜੋ ਤੁਹਾਡੇ ਨਾਲ ਆਹ ਗੱਲਬਾਤ ਹੋਈ ਹੈਗੀ ਆ, ਉਹ ਬੱਚਿਆਂ ਦਾ ਕਸੂਰ ਨਹੀਂ ਹੈਗਾ, ਉਹ ਪੇਰੈਂਟਸ ਦਾ ਕਸੂਰ ਹੈਗਾ ਕਿ ਬੱਚਿਆਂ ਨੂੰ ਆਪਣੀਆਂ ਜੜ੍ਹਾਂ ਦੇ ਨਾਲ ਜੋੜਿਆ ਨਹੀਂ ਉਹਨਾਂ ਨੇ।
ਹਾਂ ਹਾਂਜੀ। ਹਾਂਜੀ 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 ਜੋੜਿਆ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਭਾਜੀ।
ਸੋ ਸਾਨੂੰ ਨਹੀਂ, ਹਰ ਇੱਕ ਪੰਜਾਬੀ ਜਿਹੜੇ ਬਾਹਰ ਵੱਸਦੇ ਹੈਗੇ ਆ, ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਪੰਜਾਬ ਦੇ ਨਾਲ, ਆਪਣੀਆਂ ਜੜ੍ਹਾਂ ਦੇ ਨਾਲ, ਆਪਣੀ ਵਿਰਾਸਤ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ ਹੈਗਾ।
ਹਾਂ। ਹੂੰ ਹੂੰ
ਸੋ ਉਹਨਾਂ ਨੂੰ ਪੰਜਾਬੀਅਤ ਦੇ ਬਾਰੇ ਪਤਾ ਹੋਣਾ ਚਾਹੀਦਾ ਹੈਗਾ ਕਿ ਆਪਣੇ ਸੰਸਕਾਰ ਕੀ ਹੈਗੇ ਆ, ਪਹਿਰਾਵਾ ਕੀ ਹੈਗਾ।
ਜੀ ਭਾਜੀ। ਜੀ ਜੀ ਬਿਲਕੁਲ ਬਿਲਕੁਲ ਭਾਜੀ, ਬਹੁਤ ਵਧੀਆ। ਅੱਛਾ, ਮੈਂ ਤੁਹਾਡੇ ਪਹਿਰਾਵੇ ਦੇਖ ਕੇ ਜੱਜਮੈਂਟ ਹੀ ਨਹੀਂ ਹੁੰਦੀ, ਕਿਉਂਕਿ ਜਿਹੜਾ ਬੰਦਾ ਬਾਹਰੋਂ ਆਉਂਦਾ ਨਾ, ਉਹਨੇ ਡਿਫਰੈਂਟ ਡਿਫਰੈਂਟ ਸਟਾਈਲ ਦੇ, ਜਿੱਦਾਂ ਤੁਸੀਂ ਬਿਲਕੁਲ ਕੋਈ ਲੱਗ ਉਹ ਨਹੀਂ ਹੈਗਾ, ਤੁਸੀਂ ਦੇਖੋਗੇ ਫਰੰਚ ਰੱਖ ਕੇ ਇਹ ਉਹ ਡਿਫਰੈਂਟ ਡਿਫਰੈਂਟ ਸਟਾਈਲ ਹੁੰਦੇ ਆ।
ਮਨ ਮੁੰਦਰਾ ਮੱਥਾ ਲਾ ਕੇ ਮਹਾਰਾਜ।
ਹਾਂ, ਪਰ ਕੁਛ ਨਹੀਂ।
ਮੈਂ ਟੈਟੂ ਨਹੀਂ ਬਣਵਾਇਆ ਇੱਥੇ।
ਓ ਮਾਈ ਗॉड।
ਮੈਂ ਟੈਟੂ ਨਹੀਂ ਬਣਵਾਇਆ ਇੱਥੇ, ਨਾ ਇੱਥੇ ਬਣਵਾਇਆ। ਲੋਕੀ ਟੈਟੂ ਵੀ ਬਣਵਾ ਲੈਂਦੇ ਆ ਨਾ ਇੱਥੇ, ਇੱਥੇ ਮੋਢਿਆਂ ਤੇ, ਡੋਲੇ ਦਿਖਾਉਂਦੇ ਆ ਆਪਣੇ ਮਾਚੋ ਬਣ ਕੇ।
ਨਹੀਂ, ਮੈਂ ਬਣਾਇਆ ਇੱਥੇ।
ਤੇ ਇੱਕ ਤਾਂ ਵਾਹਿਗੁਰੂ ਦਾ ਨਾਮ ਆ ਨਾ, ਇਹ ਤਾਂ ਦਿਲ ਚ ਹੋਣਾ ਚਾਹੀਦਾ।
ਤੇ ਭਾਜੀ ਦੇਖੋ, ਮੈਸੇਜ ਸਾਰਿਆਂ ਨੇ ਦੇ ਦਿੱਤੇ ਆ, ਕੁਝ ਫਨੀ ਜਿਹਾ ਹੋ ਜਾਵੇ, ਕੁਝ ਵੀ ਯਾਰ, ਕੁਝ ਸਾਂਝਾ ਸਾਂਝਾ ਕਰ ਲਓ ਕੋਈ।
ਹਾਸੇ ਮਜ਼ਾਕ ਵਾਲਾ
ਫੰਨੀ ਵਾਲਾ ਤੁਹਾਡੇ ਕੋਲ ਮਹਾਰਾਜ ਉਧਰ ਗਈ ਆ।
ਸਾਡੇ ਕੀ ਦੇਖਦੇ ਹੋ?
ਸਾਂਝਾ ਤਾਂ ਫਿਰ ਪੰਜਾਬੀਆਂ ਦਾ ਇੱਕ ਪੈਗ ਹੀ ਹੁੰਦਾ ਹੈ।
ਉਹ ਵੀ ਕਲਚਰ ਨਾਲ ਜੁੜਿਆ ਹੈ ਭਾਜੀ, ਇਹੋ ਜਿਹਾ ਮੌਸਮ ਵੀ ਬਹੁਤ ਜ਼ਰੂਰੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ। ਤੇ ਭਾਜੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਤੇ ਭਾਜੀ ਹੁਣੀ ਰਹਿ ਗਏ, ਇੱਧਰ ਵੀ ਆ ਜਾਈਏ ਆਪਾਂ।
ਲਓ ਜੀ ਕੈਨੇਡਾ ਸਾਹਿਬ।
ਠੰਡ ਚ ਪਹੁੰਚੋ।
ਜਾਣਦੇ ਹੋ ਭਾਜੀ। ਮੇਰਾ ਨਾਮ ਜੀ ਜੋਗੇਸ਼ ਕਾਂਡਾ।
ਯੋਗੇਸ਼?
ਹਾਂਜੀ, ਜੋਗੇਸ਼ ਕਾਂਡਾ।
ਯੋਗੇਸ਼ ਕੰਡਾ।
ਹਾਂਜੀ।
ਨਿਊਜ਼ੀਲੈਂਡ?
ਨਹੀਂ, ਕੈਨੇਡਾ।
ਅੱਛਾ, ਤੁਸੀਂ Toronto, very ਗੁੱਡ.
Toronto. ਹਾਂਜੀ। ਆਪਣਾ ਭਾਜੀ ਬਿਜ਼ਨਸ ਆ mortgage, insurance and food industry.
ਇਹ Very good. ਕਿੰਨੇ ਟਾਈਮ ਬਾਅਦ ਆਏ ਇੰਡੀਆ?
ਮੈਂ ਸਰ ਆ ਜਾਂਦਾ, ਹਰੇਕ ਈਅਰ ਆ ਜਾਂਦਾ ਹਾਂ।
ਅੱਛਾ, ਹਰੇਕ ਈਅਰ ਆ ਜਾਂਦੇ ਆ। ਇਹ ਸਾਰੇ ਆਪਣੇ ਭਰਾ ਮਿੱਤਰ ਪਿਆਰੇ ਹੀ ਆ, ਯਾਰ ਦੋਸਤ ਹੀ ਆ।
ਹਾਂਜੀ, ਹਰੇਕ ਈਅਰ ਆ ਜਾਂਦਾ। ਹਾਂਜੀ, ਸਾਰੇ ਆਪਣੇ ਬ੍ਰਦਰ ਹੀ ਆ ਜੀ।
ਇਹ ਰੱਬੋਂ ਹੀ ਇਕੱਠੇ ਹੋਏ ਆ ਜਾਂ ਇੱਕ ਪਲੈਨਿੰਗ ਦੇ ਆਧਾਰ ਤੇ ਇਕੱਠੇ ਹੋਏ ਵੀ ਹਾਂ ਯਾਰ ਮੈਂ ਵੀ ਆਉਣਾ, ਤੁਸੀਂ ਵੀ ਆ ਜਿਓ?
ਹਾਂਜੀ, ਪਲਾਨ ਵੀ ਹੋ ਜਾਂਦਾ ਹੈ ਨਾ, ਕਰ ਲਈ ਦੀ ਟਾਈ ਅਪ ਕਰ ਲਈਦਾ।
ਕਾਲਜ ਟਾਈਮ ਦੇ?
ਨਹੀਂ, ਕਾਲਜ ਟਾਈਮ ਦੇ ਨਹੀਂ ਆ, ਇਹ ਮੇਰੇ ਹੁਸ਼ਿਆਰਪੁਰ ਦੇ ਫਰੈਂਡਸ ਆ ਸਾਰੇ, ਹਨਾ।
ਅੱਛਾ ਜੀ, ਅੱਛਾ ਜੀ ਜੀ ਭਾਜੀ।
ਤੇ ਮਿਲਦੇ ਜੁਲਦੇ ਰਹਿੰਦੇ ਇੱਥੇ ਹਨਾ ਆਪਾਂ ਲੋਕਲ।
ਠੀਕ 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 ਠੀਕ।
ਹਾਂ।
ਤੇ ਕੀ ਸੁਣਾਓਗੇ?
ਦੇਖੋ ਜੀ, ਮੈਂ ਤਾਂ ਇਹੀ ਕਹਿੰਦਾ ਕਿ ਤੁਸੀਂ ਕੋਈ ਵੀ ਬੰਦਾ ਆਪਣੇ ਅਬਰੋਡ ਜਾਂਦਾ, ਠੀਕ ਹੈ ਨਾ, ਤੇ ਆਪਣੀ ਪਿਛੋਕੜ ਨੂੰ ਨਾ ਭੁੱਲੋ।
ਹਾਂ। ਓਕੇ।
ਠੀਕ ਹੈ ਨਾ, ਕਿਉਂਕਿ ਜਿਹੜਾ ਪਿਛੋਕੜ ਆ ਉਹ ਤੁਹਾਡੀ ਜੜ੍ਹ ਆ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਜੇ ਤੁਸੀਂ ਜੜ੍ਹਾਂ ਹੀ ਇੱਥੇ ਖਰਾਬ ਕਰ ਲਈਆਂ, ਖੁੰਡਾ ਇੱਕ ਜਗ੍ਹਾ ਤੋਂ ਪੱਟ ਕੇ ਲਾਣਾ ਦੂਜੀ ਜਗ੍ਹਾ ਤੇ, ਤਾਂ ਜਿੱਥੋਂ ਪੱਟਿਆ ਗਿਆ ਉੱਥੇ ਤਾਂ ਖਤਮ ਹੀ ਹੈ ਨਾ ਕੰਮ, ਖਤਮ।
ਹਾਂ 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 ਖਤਮ ਖਤਮ, ਬਿਲਕੁਲ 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 ਭਾਜੀ, ਬਿਲਕੁਲ।
ਠੀਕ ਹੈ ਨਾ। ਤੇ ਇਸ ਕਰਕੇ ਮੈਂ ਤਾਂ ਇਹ ਕਹਿੰਦਾ ਕਿ ਪਿਛੋਕੜ ਜ਼ਰੂਰ ਜਿੰਦਾ ਰੱਖੋ ਆਪਣਾ।
ਅੱਛਾ, ਬਿਲਕੁਲ, ਇੱਥੇ ਤੁਹਾਡੀ ਮੈਂ ਗੱਲ ਨੂੰ ਥੋੜਾ ਜਿਹਾ ਰੋਕਦਾ ਆ।
ਹਾਂਜੀ।
ਇਹ ਟੌਪਿਕ ਮੈਂ ਕਿਉਂ, ਇੱਕ ਤਾਂ ਪਰਮਾਤਮਾ ਵੱਲੋਂ ਵੀ ਤੁਸੀਂ ਸਾਰੇ ਵੀਰ ਨਿਊਜ਼ੀਲੈਂਡ ਕੈਨੇਡਾ ਤੋਂ ਆਏ ਸੀ, ਇੱਕ ਤਾਂ ਨੈਚੁਰਲੀ ਇਹ ਦਿਮਾਗ 'ਚ ਆਈ ਗਿਆ ਸੀ ਵੀ ਪੰਜਾਬ ਤੇ ਉਹਦੀ ਗੱਲ ਕਰ ਲਈਏ।
ਹਾਂਜੀ। ਹੂੰ
ਦੂਜੀ ਗੱਲ, ਜਿਹੜੇ ਮੇਰੇ ਪੇਰੈਂਟਸ ਆ ਨਾ, ਗ੍ਰੈਂਡਫਾਦਰ ਸੀਗੇ, ਐਕਸਪਾਇਰ ਹੋ ਗਏ ਆ, ਉਹ ਆਇਆ ਪਾਕਿਸਤਾਨ ਤੋਂ 48 ਚੱਕ ਤੋਂ।
ਹੂੰ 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 ਓਕੇ।
ਤੇ ਮੈਂ ਇੱਕ ਲੇਟੈਸਟ ਕੱਲ ਮੈਂ ਆਪਣੇ ਪੁਰਾਣੇ ਸਕੂਲ ਗਿਆ ਜਿੱਥੇ ਮੈਂ 10ਵੀਂ ਕੀਤੀ ਆ, ਉੱਥੋਂ ਮੈਂ ਇੱਕ ਬੁੱਕ ਲੈ ਕੇ ਆਇਆ, ਪੰਜਾਬ ਦਾ ਵਿਰਸਾ, ਰਾਈਟ?
ਓਕੇ ਜੀ। ਓਕੇ। ਯਾ ਸਹੀ ਗੱਲ, ਬਿਲਕੁਲ ਸਹੀ ਗੱਲ।
ਉਹ ਕਿਤੇ ਨਾ ਕਿਤੇ ਉਹ ਮੇਰੇ ਨਾ ਇੱਥੇ ਵਿਜ਼ਨ ਚ ਆ, ਯਾਨੀ ਮੇਰੀ ਇਹ ਰੂਹ ਦੀ ਖੁਰਾਕ ਆ ਭਾਜੀ ਇਹ ਚੀਜ਼,
ਦੇਖੋ, ਤੁਹਾਡੇ ਵਿਜ਼ਨ ਚ ਨਹੀਂ ਹੈ, ਸਾਰੇ ਪੰਜਾਬੀਆਂ ਦੇ ਵਿਜ਼ਨ ਚ ਆ।
ਹਨਾ।
ਮਤਲਬ ਕਿ ਜਦੋਂ ਵੀ ਆਪਾਂ ਉੱਧਰ ਜਾਂਦੇ ਆ, ਸਾਡੇ ਹੈ ਨਾ, ਮਤਲਬ ਕਿ ਮਨ ਦੇ ਵਿੱਚ ਹੀ ਹੁੰਦਾ ਕਿ ਯਾਰ ਚਲੀਏ ਚਲੀਏ ਚਲੀਏ, ਹਨਾ, ਪਰ ਕੰਮਾਂ ਕਾਰਾਂ 'ਚ ਫਸੇ ਆ, ਨਹੀਂ ਰੁਝਾਨ ਬਣਦਾ ਹਨਾ ਕਿ ਆਉਣ ਦਾ।
ਜੀ ਭਾਜੀ। ਹਾਂ, ਕਮਾ ਕਮਾ ਜੀ ਜੀ।
ਵਿੱਚ ਫੇਰ ਜਦੋਂ ਆਈਦਾ ਤਾਂ ਫੇਰ ਇੱਥੇ ਸਾਲ ਸਾਲ ਰਹਿ ਵੀ ਜਾਈਦਾ, 6-6 ਮਹੀਨੇ ਰਹਿ।
ਪਰ ਇਹ ਗੱਲ ਇੱਕ ਹੋਰ ਹੈ ਨਾ ਭਾਜੀ, ਜਦੋਂ ਸਿੰਗਲ ਬੰਦਾ ਹੁੰਦਾ ਆ ਉਦੋਂ ਇੰਡੀਆ ਆਉਣਾ ਬਹੁਤ ਈਜ਼ੀ ਹੋ ਜਾਂਦਾ, ਮੈਰਿਜ ਤੋਂ ਬਾਅਦ ਵੀ ਈਜ਼ੀ ਹੋ ਜਾਂਦਾ, ਜਦੋਂ ਬੱਚੇ ਹੋ ਜਾਂਦੇ 4 5 6 ਟਿਕਟਾਂ ਲੈ ਕੇ ਜਦੋਂ ਬੰਦਾ ਇੰਡੀਆ ਆਉਂਦਾ, ਇੱਕ ਮੇਰੇ ਹਿਸਾਬ ਨਾਲ ਨੋਰਮਲ ਬੰਦਾ ਇੱਕ ਸਾਲ ਪਿੱਛੇ ਹੋ ਜਾਂਦਾ ਉੱਥੇ, ਕੰਮ ਤੋਂ ਵੀ ਛੁੱਟੀਆਂ, ਪੈਸੇ ਲਾ ਕੇ ਇੱਥੇ ਸਾਰਿਆਂ ਨੇ ਮੂੰਹ ਵੱਲ ਝਾਕਣਾ, ਯਾਰ ਬਾਹਰੋਂ ਆਇਆ ਮੇਲੇ ਕੀ ਲੈ ਕੇ ਆਇਆ, ਹਨਾ।
ਹੂੰ ਹੂੰ ਯਾ ਯਾ ਬਿਲਕੁਲ ਸਹੀ ਗੱਲ ਆ ਤੁਹਾਡੀ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਆ ਤੁਹਾਡੀ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ।
ਇਹ ਗੱਲਾਂ ਬਾਤਾਂ ਨਾ, ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਭਾਜੀ ਬਹੁਤ ਵਧੀਆ ਲੱਗਾ, ਮਹਿਸੂਸ ਹੀ ਨਹੀਂ ਹੋਇਆ ਵੀ ਅਸੀਂ ਪਹਿਲੀ ਵਾਰੀ ਮਿਲੇ ਆ ਭਾਜੀ, ਤੇ ਬਹੁਤ ਆਪਣਾ ਮਨ ਲੱਗਾ ਤੁਹਾਨੂੰ ਮਿਲ ਕੇ।
ਮੈਨੂੰ ਵੀ ਬਹੁਤ ਅੱਛਾ ਲੱਗਾ, ਬਹੁਤ ਬਹੁਤ ਅੱਛਾ ਲੱਗਾ। ਠੀਕ ਹੈ ਭਾਜੀ, thank you so much, ਹੈ ਨਾ।
ਤੇ Okay, welcome welcome ਭਾਜੀ। ਤੇ ਇਸ ਵੀਡੀਓ ਵਿੱਚ ਇੰਨਾ ਹੀ, ਤੇ ਬਹੁਤ ਮਜ਼ਾ ਆਇਆ ਨਿਊਜ਼ੀਲੈਂਡ ਤੇ ਕੈਨੇਡਾ ਦੇ ਭਰਾਵਾਂ ਨਾਲ ਮਿਲ ਕੇ। ਆਪਾਂ ਜਾਵਾਂਗੇ ਨਿਊਜ਼ੀਲੈਂਡ ਕੈਨੇਡਾ, ਸਾਡੀ ਵਾਕਫੀਅਤ ਹੋ ਗਈ ਆ, ਹੁਣ ਸ਼ਾਇਦ ਸਾਨੂੰ ਝੱਲ ਲੈਣਗੇ ਕੈਨੇਡਾ ਵਾਲੇ।
ਯਾ most welcome, most welcome, most welcome ਭਾਜੀ, ਮੋਸਟ welcome.
ਭਾਜੀ, ਤੁਹਾਡੇ ਨਾਲ ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। So please subscribe Great Telecast channel.
Great Telecast channel, please subscribe ਕਰੋ ਉਹਨੂੰ।
ਠੀਕ ਹੈ ਜੀ, ਗੁੱਡ ਲੱਕ ਭਾਜੀ, hope to see you in New Zealand.
Thank you bro, thank you ਤੇ thank you.
ਬਾਕੀ New Zealand ਮਿਲਾਂਗੇ ਜੀ,
ਅੱਛਾ, ਬਹੁਤ ਵਧੀਆ ਲੱਗਾ, ਲੱਗਿਆ ਨਹੀਂ ਵੀ ਅਸੀਂ ਪਹਿਲੀ ਵਾਰੀ ਮਿਲੇ ਆ ਨਾ। ਤੇ ਬਾਕੀ ਜਦੋਂ ਵੀ ਤੁਸੀਂ ਆਏ ਹੁਣ ਕੋਈ ਯਾ ਸ਼ੋਰ ਸ਼ੋਰ
ਕਦੇ ਮੌਕਾ ਮਿਲਿਆ ਜਰੂਰ ਆਇਓ, ਹਨਾ ਜੀ। ਤੇ ਬਾਕੀ ਮਿਲਦੇ ਜੀ, ਹੁਸ਼ਿਆਰਪੁਰ ਆਏ ਤਾਂ ਵੀ ਫੋਨ ਕਰਿਓ ਜੀ।
ਬਿਲਕੁਲ।